ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਮੁਖਾਤਬ ਹੋ ਚੁੱਕੇ ਹਾਂ ਤੇ ਆਓ ਤੁਹਾਨੂੰ ਜਾਣੂ ਕਰਵਾ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਕੀ ਵੱਡੀਆਂ ਤਬਦੀਲੀਆਂ ਲੈਣ ਜਾ ਰਿਹਾ ਹੈ, ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ Alert ਜਾਰੀ ਕੀਤਾ ਗਿਆ ਤੇ IMD ਦੇ ਤਾਜ਼ਾ ਬੁਲੇਟਿਨ ਦੇ ਵਿੱਚ ਕਿਹੜੇ ਇਲਾਕਿਆਂ ਦੇ ਵਿੱਚ ਸੀਤ ਲਹਿਰ ਦੀ ਗੱਲ ਆਖੀ ਗਈ ਹੈ। ਜਿਵੇਂ ਪਹਾੜੀ ਇਲਾਕਿਆਂ ਦੀ ਜੇਕਰ ਪਹਿਲਾਂ ਗੱਲ ਕਰਾਂ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਤੇ ਇਸੇ ਬਰਫ਼ਬਾਰੀ ਦਾ ਅਸਰ ਜਿਹੜਾ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਭਾਵੇਂ ਪੰਜਾਬ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ ਜਾਂ ਫਿਰ ਯੂਪੀ ਹੋਵੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਠੰਡ ਦਾ ਕਹਿਰ ਜਿਹੜਾ ਲਗਾਤਾਰ ਜਾਰੀ ਹੈ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਸੁੱਕੀ ਠੰਡ ਪੈਣ ਦੀ ਗੱਲ ਹੋ ਰਹੀ ਸੀ, ਬਹੁਤ ਸਾਰੇ ਲੋਕ ਇਸ ਸੁੱਕੀ ਠੰਡ ਤੋਂ ਚਿੰਤਤ ਵੀ ਸੀ ਕਿ ਇਸ ਦੇ ਨਾਲ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਬਿਮਾਰ ਹੋਣ ਵਾਲੇ ਪਾਸੇ ਨੂੰ ਲੋਕ ਜਾਂਦੇ ਨੇ। ਪਰ ਜਿਹੜਾ ਬੀਤੇ ਦਿਨਾਂ ਦੇ ਵਿੱਚ ਬਾਰਿਸ਼ ਦਾ ਇੱਕ ਕਹਿ ਲਈਏ ਸਮਾਂ ਨਿਕਲ ਕੇ ਗਿਆ ਜਾਂ ਫਿਰ 2 ਦਿਨ ਲਗਾਤਾਰ ਜਿਸ ਤਰੀਕੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬਾਰਿਸ਼ ਦੀਆਂ ਗਤੀਵਿਧੀਆਂ ਵੇਖਣ ਨੂੰ ਮਿਲੀਆਂ, ਉਸ ਦੇ ਨਾਲ ਜਿੱਥੇ ਸੁੱਕੀ ਠੰਡ ਤੋਂ ਰਾਹਤ ਮਿਲੀ ਹੈ, ਉੱਥੇ ਹੀ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਜ਼ਰੂਰ ਦਰਜ ਕੀਤੀ ਗਈ ਹੈ। ਸੋ ਹੁਣ IMD ਦੇ ਵੱਲੋਂ ਤਾਜ਼ਾ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ, ਉਸ ਦੇ ਵਿੱਚ 14 ਜ਼ਿਲ੍ਹੇ ਦੱਸੇ ਗਏ ਨੇ। ਇਹਨਾਂ 14 ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਜਿਹੜਾ ਇੱਕ ਤਾਂ 15 ਡਿਗਰੀ ਤੋਂ ਘੱਟ ਹੈ, ਨਾਲ ਦੀ ਨਾਲ ਇਹਨਾਂ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਇਹ ਵੀ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਜਿਹੜੀ ਹੈ ਉਹ ਲਗਾਤਾਰ ਬਣੀ ਰਹੇਗੀ ਤੇ ਨਾਲ ਦੀ ਨਾਲ ਪੱਛਮੀ ਗੜਬੜੀ ਸਿਸਟਮ ਜਿਹੜਾ ਹੈ, ਵੈਸਟਰਨ ਡਿਸਟਰਬੈਂਸ ਸਿਸਟਮ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਹੈ, ਇਹਦੇ ਵੀ ਐਕਟਿਵ ਹੋਣ ਦੀ ਗੱਲ ਜਿਹੜੀ ਹੈ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਕਹੀ ਗਈ ਹੈ। ਹੁਣ ਇੱਕ ਇੱਕ ਕਰਕੇ ਇਹ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ, ਅਹਿਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਣੀਆਂ ਚਾਹੀਦੀਆਂ, ਉਹ ਤੁਹਾਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਝਾਤ ਸੈਟੇਲਾਈਟ ਤਸਵੀਰਾਂ ਦੇ ਉੱਪਰ ਮਾਰ ਲੈਂਦੇ ਹਾਂ। ਸੈਟੇਲਾਈਟ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਕੇ ਸਮਝ ਪਾਓਗੇ ਕਿ ਪੰਜਾਬ ਦਾ ਮੌਸਮ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਬਦਲਵੇਂ ਰੁੱਖ ਜਿਹੜੇ ਹੈ ਅਖਤਿਆਰ ਕਰ ਰਿਹਾ ਹੈ। ਸਭ ਤੋਂ ਪਹਿਲਾਂ ਇਹ ਜਿਹੜੀ ਬਦਲਵਾਈ ਦੇ ਰੂਪ ਦਾ ਤੁਹਾਡੀਆਂ ਤਸਵੀਰਾਂ ਦੇ ਸਕਰੀਨ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਪਾ ਰਹੇ ਹੋਵੋਗੇ, ਸੈਟੇਲਾਈਟ ਤਸਵੀਰਾਂ, ਇਹਨਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹ ਲਗਾਤਾਰ ਬਦਲਨੁਮਾ ਸਥਿਤੀਆਂ ਜਿਹੜੀਆਂ ਨੇ ਪੰਜਾਬ ਭਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਇਹਨਾਂ ਦੇ ਨਾਲ ਜਿੱਥੇ ਠੰਡ ਦੇ ਮਿਆਰ ਦੇ ਵਿੱਚ ਵਾਧਾ ਹੋਣਾ ਹੈ, ਉੱਥੇ ਹੀ ਨਾਲ ਦੀ ਨਾਲ ਤਾਪਮਾਨ ਜਿਹੜਾ ਉਹ ਲਗਾਤਾਰ ਡਿੱਗਣ ਵਾਲੇ ਪਾਸੇ ਨੂੰ ਜਾ ਰਿਹਾ ਹੈ। ਬਹੁਤ ਸਾਰੇ ਪੰਜਾਬ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਤਾਪਮਾਨ ਜਿਹੜਾ 5 ਡਿਗਰੀ ਨੋਟ ਕੀਤਾ ਗਿਆ ਤੇ ਬਠਿੰਡੇ ਦੇ ਬਾਰੇ ਵਿਸ਼ੇਸ਼ ਤੌਰ ਦੇ ਉੱਪਰ ਗੱਲ ਕਰਨੀ ਬਣਦੀ ਹੈ ਕਿਉਂਕਿ ਬਠਿੰਡਾ ਦੇ ਵਿੱਚ ਤਾਪਮਾਨ ਜਿਹੜਾ ਹੈ ਉਹ 5 ਡਿਗਰੀ ਨੋਟ ਕੀਤਾ ਗਿਆ ਹੈ ਤੇ ਬੱਲੋਵਾਲ ਇਲਾਕਾ ਜਿਹੜਾ ਉਹ ਅੱਜ ਤੜਕਸਾਰ ਸਵੇਰ ਤੋਂ ਸਭ ਤੋਂ ਠੰਡਾ ਇਲਾਕਾ ਬਣਿਆ ਪਿਆ ਹੈ। ਨਾਲੋਂ ਨਾਲ ਤੁਹਾਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਦੇ ਜਾਓ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਜਾਣਕਾਰੀਆਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜਿਵੇਂ ਸੈਟਲਾਈਟ ਤਸਵੀਰਾਂ ਦੇ ਉੱਪਰ ਤੁਹਾਡੀ ਝਾਤ ਮਰਵਾਈ ਹੈ, ਇਸੇ ਤਰੀਕੇ ਦੇ ਨਾਲ ਤੜਕਸਾਰ ਸਵੇਰੇ ਜਿਹੜੀਆਂ ਧੁੰਦ ਨੁਮਾ ਸਥਿਤੀਆਂ ਬਣਦੀਆਂ ਨੇ ਉਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਨੇ। ਨਾਲ ਦੀ ਨਾਲ ਲੋਕ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਵੇਖ ਵਿਚਾਰ ਰਹੇ ਨੇ ਕਿ ਇਹ ਠੰਡ ਦਾ ਮਿਆਰ ਜਿਵੇਂ ਲਗਾਤਾਰ ਵੱਧ ਰਿਹਾ, ਇਸ ਦੇ ਨਾਲ ਸਿਹਤ ਪੱਖੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਵੀ ਆਉਣਗੀਆਂ। ਸੋ ਮੇਰੇ ਨਾਲ ਮੇਰੇ ਸਹਿਯੋਗੀ ਜਿਹੜੇ ਨੇ ਬਠਿੰਡਾ ਤੋਂ ਗੁਰਪ੍ਰੀਤ ਸਿੰਘ ਕੋਜਾ, ਉਹ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਠਿੰਡਾ ਦੇ ਵਿੱਚ ਸਭ ਤੋਂ ਠੰਡਾ ਜਿਹੜਾ ਸ਼ਹਿਰ ਹੈ, ਜ਼ਿਲ੍ਹਾ ਜਿਹੜਾ ਹੈ ਪੰਜਾਬ ਦਾ, ਉਹ ਪਾਇਆ ਗਿਆ ਹੈ। ਗੁਰਪ੍ਰੀਤ, ਕੀ ਕੁਝ ਜਾਣਕਾਰੀਆਂ ਨੇ ਮੌਸਮ ਦੀਆਂ, ਬਠਿੰਡੇ ਦੇ ਵਿੱਚ ਕੀ ਕੋਈ ਸੂਰਤ ਹਾਲ ਨੇ ਮੌਸਮ ਦੇ?
ਜੀ, ਸਭ ਤੋਂ ਪਹਿਲਾਂ ਸਾਡੇ ਸਾਰੇ ਤਮਾਮ ਸੁਣ ਰਹੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਹ ਜਿਹੜਾ ਨਵਾਂ ਸਾਲ ਚੜ੍ਹਿਆ ਹੈ, ਬਿਲਕੁਲ ਸ਼ੀਤ ਲਹਿਰ ਲੈ ਕੇ ਆਇਆ ਤੇ ਬੀਤੀ ਰਾਤ ਜਿਹੜੀ ਹੈ ਬਠਿੰਡੇ ਦੇ ਵਿੱਚ ਸਭ ਤੋਂ ਠੰਡੀ ਰਾਤ ਰਹੀ ਹੈ। ਪੂਰੇ ਪੰਜਾਬ ਦੇ ਨਜ਼ਰੀਏ ਨਾਲ ਜੇਕਰ ਦੇਖੀਏ ਤਾਂ 5 ਡਿਗਰੀ ਸੈਲਸੀਅਸ ਤਾਪਮਾਨ ਇੱਥੇ ਰਿਹਾ ਹੈ, ਜਿਹੜਾ ਕਿ ਪੂਰੇ ਪੰਜਾਬ 'ਚ ਸਭ ਤੋਂ ਘੱਟ ਸੀ। ਤੇ ਇਸੇ ਦੇ ਨਾਲ ਜਿਹੜੀ ਹੁਣ ਅਸੀਂ welcome ਕੀਤਾ 2025 ਦਾ, ਸਭ ਤੋਂ ਠੰਡੀ ਸ਼ੀਤ ਲਹਿਰ ਨਾਲ ਕੀਤਾ, ਨਾਲ ਦੀ ਨਾਲ ਕੋਲਡ ਡੇ ਜਾਂ ਕਹਿ ਲਈਏ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ ਕਿ ਕਰੀਬ 14 ਦਿਨ ਦਾ ਇਹ ਕੋਲਡ ਡੇ ਇਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ 4 ਤਰੀਕ ਨੂੰ ਖਾਸ ਤੌਰ ਤੇ ਕਿਹਾ ਗਿਆ ਹੈ ਕਿ 4 ਤਰੀਕ ਨੂੰ ਬਾਰਿਸ਼ ਵੀ ਹੋ ਸਕਦੀ ਹੈ, ਹਲਕੀ ਤੋਂ ਦਰਮਿਆਨੀ ਜਾਂ ਦਰਮਿਆਨੀ ਤੋਂ ਭਾਰੀ, ਕਿਉਂਕਿ ਅਫਗਾਨਿਸਤਾਨ ਦੇ ਵੱਲੋਂ ਮੌਸਮ ਦੇ ਵਿੱਚ ਗੜਬੜਾਹਟ ਹੁੰਦੇ ਹੋਏ ਇੱਥੇ ਤੱਕ ਲਹਿਰਾਂ ਪਹੁੰਚਣੀਆਂ ਨੇ, ਜਿਸ ਦੇ ਨਾਲ ਬਾਰਿਸ਼ ਵੀ ਹੋ ਸਕਦੀ ਹੈ। ਤੇ ਬਠਿੰਡਾ ਸਭ ਤੋਂ ਠੰਡਾ ਹੈ, ਕਾਫੀ ਜਗ੍ਹਾ ਤੇ ਹਲਕੀ ਧੁੰਦ ਵੀ ਦੇਖਣ ਨੂੰ ਮਿਲੀ ਹੈ, ਕੋਰੇ ਦਾ ਪ੍ਰਕੋਪ ਹੈ, ਲੋਕ ਅੱਗਾਂ ਸੇਕ ਰਹੇ ਨੇ, ਘਰਾਂ ਚੋਂ ਨਾ ਨਿਕਲਣ ਦੀ ਹੀ ਤਾਕੀਦ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ ਵੀ।
ਜਿਵੇਂ ਗੁਰਪ੍ਰੀਤ ਤੁਸੀਂ ਜਾਣਕਾਰੀ ਦੇ ਰਹੇ ਹੋ, ਧੁੰਦ ਦੀ ਤੁਸੀਂ ਗੱਲ ਕੀਤੀ ਹੈ, ਕੋਰੇ ਦੀ ਗੱਲ ਕੀਤੀ ਹੈ, ਆ ਤੜਕਸਾਰ ਸਵੇਰ ਦੇ ਵਿੱਚ ਹੀ ਕੋਹਰਾ ਦੇਖਣ ਨੂੰ ਮਿਲਿਆ ਜਾਂ ਫਿਰ ਸਾਰਾ ਦਿਨ ਧੁੰਦ ਜਿਹੜੀ ਹੈ ਉਹ ਬਣਿਆ ਰਿਹਾ, ਇਦਾਂ ਦਾ ਹੀ ਮਾਹੌਲ?
ਜੀ, ਇਹ ਜਿਹੜੀ ਤੜਕਸਾਰ ਤੋਂ ਧੁੰਦ ਤਾਂ ਦੇਖਣ ਨੂੰ ਮਿਲੀ ਸੀ, ਪਰ ਹੁਣ ਥੋੜੀ ਥੋੜੀ ਧੁੰਦ ਛੱਟ ਰਹੀ ਹੈ, ਪਰ ਸੂਰਜ ਕਿਤੇ ਵੀ ਥਿਆ ਨਹੀਂ ਰਿਹਾ, ਸੂਰਜ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ।
ਇਹ ਸਭ ਦੇ ਵਿੱਚ ਜਿਵੇਂ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਇਹ ਦਿੱਤੀ ਗਈ ਹੈ 14 ਦਿਨਾਂ ਦਾ, ਜਿਸ ਤਰੀਕੇ ਤੁਸੀਂ ਕੋਲਡ ਦਾ ਤੁਸੀਂ ਕਿਹਾ ਕਿ ਉਹਨਾਂ ਦੇ ਵੱਲੋਂ ਇਹ ਸਾਰਾ ਆਪਣੇ ਬੁਲੇਟਿਨ ਦੇ ਵਿੱਚ ਜਾਣਕਾਰੀ ਦੇ ਰੂਪ ਦੇ ਵਿੱਚ ਇਹ ਸਾਂਝਾ ਕੀਤਾ ਗਿਆ ਹੈ, ਇਸ ਦੇ ਨਾਲ ਸਿਹਤ ਨੂੰ ਲੈ ਕੇ ਵੀ ਕੁਝ ਖਾਸ ਗਾਈਡਲਾਈਨਸ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ।
ਸਿਹਤ ਨੂੰ ਲੈ ਕੇ ਖਾਸ ਤੌਰ ਤੇ ਇਹੀ ਕਿਹਾ ਗਿਆ, ਜਿਹੜੇ ਅਲਰਟ ਹੁੰਦੇ ਨੇ ਕਿ ਵੀ ਆਪਣਾ ਬਚਾਅ ਰੱਖੋ, ਕਿਉਂਕਿ ਆਪਾਂ ਦੇਖਦੇ ਹਾਂ ਕਿ ਹਰੇਕ ਸਾਲ ਇੱਕ ਰਿਕਾਰਡ ਟੁੱਟ ਜਾਂਦਾ। ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਇਸ ਸਾਲ ਪਿਛਲੇ ਕਈ ਸਾਲਾਂ ਨਾਲੋਂ ਜਾਂ 100 ਸਾਲ ਤੋਂ ਵੀ ਵੱਧ ਤਾਪਮਾਨ ਹੇਠਾਂ ਡਿੱਗਿਆ, ਠੰਡ ਜ਼ਿਆਦਾ ਰਹੀ ਹੈ। ਇਸੇ ਤਰ੍ਹਾਂ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਸਿਹਤ ਨੂੰ ਲੈ ਕੇ ਇਹੀ ਹੈ ਕਿ ਆਪਣਾ ਬਚਾਅ ਰੱਖੋ, ਆਪਣੇ ਘਰਾਂ ਦੇ ਵਿੱਚ ਰਹੋ, ਅੰਦਰ ਵੜ ਰਹੋ। ਜੇਕਰ ਤੁਸੀਂ ਬਾਹਰ ਜਾਣਾ ਵੀ ਹੈ ਤਾਂ ਇੱਕ ਵਾਰ ਮੌਸਮ ਜ਼ਰੂਰ ਚੈੱਕ ਕਰ ਲਓ, ਅਲਰਟ ਚੈੱਕ ਕਰ ਲਓ ਕਿ ਕਿਸੇ ਤਰੀਕੇ ਦਾ ਅਲਰਟ ਤਾਂ ਨਹੀਂ ਜਾਰੀ ਕੀਤਾ ਗਿਆ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਗੁਰਪ੍ਰੀਤ, ਇਹ ਉਮਦਾ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ। ਸੋ ਬਠਿੰਡਾ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਜਿਹੜਾ ਨੋਟ ਕੀਤਾ ਗਿਆ। ਨਾਲ ਦੀ ਨਾਲ ਤੁਹਾਡੇ ਕੋਲ ਵੀ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾਣਕਾਰੀ ਚਾਹੁੰਦੇ ਹਾਂ ਕਿ ਤੁਸੀਂ ਕਿਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ। ਜਿੱਥੇ ਜਿੱਥੇ ਵੀ ਇਹ ਰਿਪੋਰਟ ਜਿਹੜੀ ਹੈ ਉਹ ਸਾਂਝੀ ਹੋ ਰਹੀ ਹੈ, ਨਾਲੋਂ ਨਾਲ ਆਪਣੇ ਇਲਾਕੇ ਦਾ ਮੌਸਮ ਦਾ ਸੂਰਤ ਹਾਲ ਜਿਹੜਾ ਉਹ ਤੁਸੀਂ ਵੀ ਬਿਆਨ ਕਰਦੇ ਜਾਓ ਤਾਂ ਕਿ ਹੋਰਾਂ ਲੋਕਾਂ ਨੂੰ ਵੀ ਇਸ ਦੇ ਨਾਲ ਕਿਤੇ ਨਾ ਕਿਤੇ ਫਾਇਦਾ ਹੋਵੇ। ਜਿਸ ਤਰੀਕੇ ਦੇ ਨਾਲ 14 ਦਿਨ ਦੇ ਲਈ ਕੋਲਡ ਦੀ ਗੱਲ ਕਹੀ ਗਈ ਹੈ ਜਾਂ ਫਿਰ ਠੰਡਨੁਮਾ ਸਥਿਤੀਆਂ ਜਿਸ ਤਰੀਕੇ ਦੇ ਨਾਲ 2025 ਦੇ ਪਹਿਲੇ ਦਿਨ ਦੇ ਵਿੱਚ ਹੀ ਵੇਖਣ ਨੂੰ ਮਿਲੀਆਂ ਤੇ ਮੀਂਹ ਨੂੰ ਲੈ ਕੇ ਖਾਸ ਅਲਰਟ ਜਾਰੀ ਕੀਤਾ ਗਿਆ, ਜਿਹੜਾ ਕਿ 4 ਤਰੀਕ ਨੂੰ ਪੱਛਮੀ ਗੜਬੜੀ ਸਿਸਟਮ, ਵੈਸਟਰਨ ਡਿਸਟਰਬੈਂਸ ਸਿਸਟਮ ਜਿਹੜਾ ਹੈ ਪੰਜਾਬ ਦੇ ਵਿੱਚ ਐਕਟਿਵ ਹੋਣਾ ਹੈ ਤੇ ਉਹਦੇ ਨਾਲ ਇਹ ਸਾਰੀ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਠੰਡ ਦੇ ਮਿਆਰ ਨੂੰ ਵਧਾਏਗੀ ਵੀ। ਜਿਹੜਾ ਤਾਪਮਾਨ ਹੈ, ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਮਨਫੀ ਤੱਕ ਵੀ ਕੁਝ ਕੁ ਇਲਾਕੇ ਜਿਹੜੇ ਨੇ ਉਹ ਜਾ ਸਕਦੇ ਨੇ। ਸੋ ਹੁਣ ਸਾਡੇ ਨਾਲ ਸਾਡੇ ਸਹਿਯੋਗੀ ਜਿਹੜੇ ਨੇ ਰਣਦੀਪ ਸਿੰਘ ਪਟਿਆਲਾ ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਰਣਦੀਪ, ਕੀ ਕੋਈ ਜਾਣਕਾਰੀਆਂ ਨੇ ਮੌਸਮ ਦੀਆਂ, ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਮੌਸਮ ਬਣਿਆ ਪਿਆ?
ਹਾਂਜੀ ਬਿਲਕੁਲ, ਦੱਸ ਦਈਏ ਕਿ ਲਗਾਤਾਰ 3-4 ਦਿਨ ਹੋ ਗਏ ਸਵੇਰੇ ਜਿਹੜੀ ਹੈ ਸੰਘਣੀ ਧੁੰਦ ਜਿਹੜੀ ਹੈ ਰੋਜ਼ ਦੇਖਣ ਨੂੰ ਮਿਲਦੀ ਹੈ, ਤਾਂ ਜਿਹਦੇ ਨਾਲ ਜ਼ੀਰੋ ਵਿਜ਼ੀਬਿਲਟੀ, ਯਾਨੀ ਕਿ ਕੁਝ ਵੀ ਜਿਹੜਾ ਹੈਗਾ ਅੱਗੇ ਦਿਖਾਈ ਨਹੀਂ ਦਿੰਦਾ। ਤਾਂ ਦੇਖਿਆ ਜਾਵੇ ਇਸ ਤਰੀਕੇ ਦੇ ਨਾਲ ਹਾਦਸੇ ਵੀ ਜਿਹੜੇ ਨੇ ਉਹ ਹੁਣ ਵਧਣੇ ਸ਼ੁਰੂ ਹੋ ਗਏ। ਜਿਸ ਤਰੀਕੇ ਦੇ ਨਾਲ ਧੁੰਦ ਜਿਹੜਾ ਕੋਹਰਾ ਹੈ ਉਹ ਲਗਾਤਾਰ ਵੱਧ ਰਿਹਾ ਹੈਗਾ, ਤਾਂ ਹਾਦਸੇ ਵੀ ਚਾਹੇ ਪਟਿਆਲੇ ਦੀ ਗੱਲ ਕਰ ਲਿੱਤੀ ਜਾਵੇ, ਪਟਿਆਲਾ ਰਾਜਪੁਰਾ ਰੋਡ, ਚਾਹੇ ਇੱਧਰਲੇ ਪਾਸੇ ਭਾਦਸੋਂ ਰੋਡ ਕੰਨੀ, ਤਾਂ ਤਿੰਨ ਲਗਾਤਾਰ ਹਾਦਸੇ ਹੋਏ ਜਿਹਦੇ ਵਿੱਚ ਦੋ ਮੌਤਾਂ ਵੀ ਜਿਹੜੀਆਂ ਨੇ ਹੋ ਗਈਆਂ।
ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕੋਰੇ ਦੀ, ਧੁੰਦ ਦੀ, ਇਸ ਸਾਰੀ ਚੀਜ਼ ਨੂੰ ਲੈ ਕੇ 4 ਤਰੀਕ ਨੂੰ ਵੈਸਟਰਨ ਡਿਸਟਰਬੈਂਸ ਸਿਸਟਮ ਜਿਹੜਾ ਉਹ ਵੀ ਪੰਜਾਬ ਦੇ ਵਿੱਚ ਐਕਟਿਵ ਹੋਣਾ ਹੈ ਤੇ ਪਟਿਆਲੇ ਦੇ ਵਿੱਚ ਇਸ ਵਕਤ ਬੱਦਲਵਾਈ ਹੈ ਜਾਂ ਫਿਰ ਕਹਿ ਲਈਏ ਕਿ ਧੁੰਦ ਹੀ ਹੈ, ਕੋਰਾ ਹੀ ਹੈ, ਜਾਂ ਫਿਰ ਹੋਰ ਕਿਸੇ ਤਰੀਕੇ ਦੇ ਨਾਲ ਕੋਈ ਵੱਡਾ ਪ੍ਰਭਾਵ ਮੌਸਮ ਦੇ ਬਦਲਵੇਂ ਰੁੱਖ ਦਾ ਦਿਖਾਈ ਦੇ ਰਿਹਾ?
ਜੀ ਬਿਲਕੁਲ, ਦੱਸ ਦਈਏ ਕਿ ਸਵੇਰ ਤੋਂ ਹੀ ਜਿਹੜੀ ਧੁੰਦ ਹੈਗੀ ਹੈ ਉਹ ਲਗਾਤਾਰ ਜਾਰੀ ਸੀ। ਤਕਰੀਬਨ 10 ਵਜੇ ਦੇ ਕਰੀਬ ਜਿਹੜਾ ਹੈਗਾ ਮੌਸਮ ਜ਼ਰੂਰ ਇਸ ਵੇਲੇ ਸਾਫ਼ ਜ਼ਰੂਰ ਹੋ ਗਿਆ ਹੋਇਆ, ਪਰ ਰਾਤ ਨੂੰ ਜਿਸ ਤਰ੍ਹਾਂ ਹੀ ਦਿਨ ਛਿਪਦਾ ਹੈਗਾ ਤਾਂ ਨਾਲ ਦੀ ਨਾਲ ਕੋਹਰਾ ਫੇਰ ਜਿਹੜਾ ਹੈਗਾ ਉਹ ਪੈ ਜਾਂਦਾ ਹੈ। ਤਾਂ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਜਾਵੇ ਤਾਂ ਹੁਣ ਕੜਾਕੇ ਦੀ ਜਿਵੇਂ ਠੰਡ ਕਹਿ ਲਈਏ ਤਾਂ ਹੁਣ ਜਿਹੜੀ ਵਗਣੀ ਹੈ ਉਹ ਸ਼ੁਰੂ ਹੋ ਚੁੱਕੀ ਹੋਈ ਹੈ। ਔਰ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਹਿਮਾਚਲ 'ਚ ਲਗਾਤਾਰ ਬਰਫ਼ਬਾਰੀ ਜਿਹੜੀ ਹੋ ਰਹੀ ਹੈ, ਤਾਂ ਦੂਸਰੇ ਪਾਸੇ ਦੇਖੀਏ ਜੇ ਕੱਲ ਨੂੰ ਅਗਰ ਹਿਮਾਚਲ ਵਾਲੇ ਪਾਸੇ ਬਰਫ਼ਬਾਰੀ ਤੇ ਧੁੱਪ ਨਿਕਲਦੀ ਹੈ ਤਾਂ ਸ਼ੀਤ ਲਹਿਰ ਜਿਹੜੀ ਹੈ ਉਹ ਸਾਰੀ ਨੀਚੇ ਵਾਲੇ ਪਾਸੇ ਨੂੰ ਆਉਂਦੀ ਹੈ, ਤਾਂ ਉਹਦੇ ਨਾਲ ਜਿਹੜੀ ਹੈਗੀ ਹੋਰ ਕੜਾਕੇ ਦੀ ਠੰਡ ਆਉਣ ਵਾਲੇ ਦਿਨਾਂ 'ਚ ਵੱਧ ਜਾਏਗੀ। ਜਿਵੇਂ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਵੀ ਜਿਹੜੀ ਦੱਸੀ ਗਈ ਹੈਗੀ ਹੈ, ਪਰ ਕਿਤੇ ਨਾ ਕਿਤੇ ਹਾਲੇ ਸੁੱਕੀ ਠੰਡ ਕਾਰਨ ਜਿੱਥੇ ਬਿਮਾਰੀਆਂ ਘਰ ਕਰ ਰਹੀਆਂ ਤਾਂ ਦੂਸਰੇ ਪਾਸੇ ਕੜਾਕੇ ਦੀ ਠੰਡ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈਗੀ ਹੈ। ਪਰ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਚਾਹੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਹੋਵੇ ਲੋਕਾਂ ਨੂੰ ਅਵੇਅਰ ਕਰਦਾ ਹੈਗਾ ਕਿ ਅਗਰ ਜ਼ਰੂਰੀ ਕੰਮ ਹੈਗਾ ਤਾਂ ਹੀ ਘਰੋਂ ਬਾਹਰ ਨਿਕਲੋ, ਨਹੀਂ ਤਾਂ ਨਾ ਨਿਕਲੋ। ਜਿੱਦਾਂ ਪ੍ਰਸ਼ਾਸਨ ਕਰ ਰਿਹਾ ਹੈਗਾ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕਿ ਧੁੰਦ ਕਾਰਨ ਜਿਹੜੇ ਇਹ ਗੱਡੀਆਂ ਤੇਜ਼ ਚੱਲਦੀਆਂ ਹੈਗੀਆਂ। ਜਿਵੇਂ ਨਵੇਂ ਸਾਲ ਦੀ ਗੱਲ ਕਰ ਲਈਏ, ਲੋਕ ਜਸ਼ਨ ਮਨਾਉਂਦੇ ਆ, ਤਾਂ ਲੁਧਿਆਣੇ ਦੀ ਗੱਲ ਕਰ ਲਈਏ ਤਾਂ ਦਿਲਜੀਤ ਦੋਸਾਂਝ ਦਾ ਸ਼ੋਅ ਵੀ ਹੋ ਕੇ ਹਟਿਆ, ਤਾਂ ਟ੍ਰੈਫਿਕ ਨੂੰ ਦੇਖਦੇ ਤਾਂ ਬਹੁਤ ਸਾਰੇ ਐਕਸੀਡੈਂਟ ਜਿਹੜੇ ਨੇ ਕੱਲ੍ਹ ਰਾਤ ਨੂੰ ਵੀ ਹੋਏ ਨੇ। ਪਰ ਦੂਸਰੇ ਜੇ ਹਸਪਤਾਲਾਂ ਦੀ ਗੱਲ ਕਰੀਏ ਤਾਂ ਹਸਪਤਾਲਾਂ ਦੇ ਵਿੱਚ ਵੀ ਇਸ ਵੇਲੇ ਮਰੀਜ਼ਾਂ ਦੀ ਜਿਹੜੀ ਆ ਉਹ ਗਿਣਤੀ ਲਗਾਤਾਰ ਵਧਣੀ ਸ਼ੁਰੂ ਹੋ ਗਈ ਹੋਈ ਹੈ। ਜਿਸ ਤਰੀਕੇ ਦੇ ਨਾਲ ਕਿਸੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ ਕਿ ਬਜ਼ੁਰਗ ਨੂੰ, ਛੋਟੇ ਬੱਚੇ ਹੋਣ, ਤਾਂ ਡਾਕਟਰਾਂ ਦੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈਗੀ ਹੈ ਮਰੀਜ਼ਾਂ ਨੂੰ ਕਿ ਕੋਈ ਜ਼ਰੂਰੀ ਕੰਮ ਹੈਗਾ ਤਾਂ ਹੀ ਘਰੋਂ ਬਾਹਰ ਨਿਕਲੋ, ਅਦਰਵਾਈਜ਼ ਜਿਹੜਾ ਹੈਗਾ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ।
ਜੀ, ਬਹੁਤ ਪੁਖਤਾ ਜਾਣਕਾਰੀ, ਉਮਦਾ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ। ਸੋ ਪਟਿਆਲਾ ਤੋਂ ਮੇਰੇ ਸਹਿਯੋਗੀ ਰਣਦੀਪ ਸਿੰਘ ਹੋਰਾਂ ਦੇ ਵੱਲੋਂ ਜਿਵੇਂ ਦੱਸਿਆ ਗਿਆ ਕਿ ਗਾਈਡਲਾਈਨਸ ਜਿਹੜੀਆਂ ਸਿਹਤ ਸਹੂਲਤਾਂ ਨੂੰ ਲੈ ਕੇ ਜਾਰੀ ਕੀਤੀਆਂ ਗਈਆਂ ਨੇ, ਉਹਦੇ ਵਿੱਚ ਡਾਕਟਰਾਂ ਦੇ ਵੱਲੋਂ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਜਦੋਂ ਤੱਕ ਜ਼ਰੂਰੀ ਕੰਮ ਨਾ ਹੋਵੇ ਉਦੋਂ ਤੱਕ ਘਰ ਦੇ ਵਿੱਚੋਂ ਬਾਹਰ ਨਿਕਲਣ ਦੀ ਗੱਲ ਜਿਹੜੀ ਹੈ ਉਸ ਨੂੰ ਵਿਚਾਰ ਅਧੀਨ ਲਿਆਉਣਾ ਚਾਹੀਦਾ ਹੈ। ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਲੋਂ ਵੀ 7 ਦਿਨ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਬੱਚਿਆਂ ਦੀਆਂ ਵਧਾ ਦਿੱਤੀਆਂ ਗਈਆਂ ਨੇ। 7 ਜਨਵਰੀ ਤੱਕ ਹੁਣ ਬੱਚਿਆਂ ਦੇ ਵੱਲੋਂ ਘਰ ਦੇ ਵਿੱਚ ਹੀ ਰਿਹਾ ਜਾਵੇ। ਸੋ ਸਿੱਧੇ ਤੌਰ ਦੇ ਉੱਪਰ ਇਸ ਚੀਜ਼ ਨੂੰ ਆਪਾਂ ਵੇਖ ਸਕਦੇ ਹਾਂ ਕਿ ਮੌਸਮ ਦੇ ਬਦਲਵੇਂ ਰੁੱਖ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿੱਥੇ ਸਰਕਾਰ ਵੀ ਇਸ ਦੇ ਉੱਪਰ ਤਵੱਜੋ ਦੇ ਕੇ ਕੋਸ਼ਿਸ਼ ਕਰ ਰਹੀ ਹੈ ਕਿ ਲੋਕੀ ਇਸ ਠੰਡ ਤੋਂ, ਇਸ ਕੜਾਕੇ ਦੀ ਠੰਡ ਤੋਂ ਬਚ ਸਕਣ। ਨਾਲ ਦੀ ਨਾਲ ਜਿਵੇਂ ਰਣਦੀਪ ਹੋਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਉੱਚੇ ਇਲਾਕਿਆਂ ਦੇ ਵਿੱਚ ਜਾਂ ਫਿਰ ਜਿਹੜੇ ਪਹਾੜੀ ਇਲਾਕਿਆਂ ਨੇ ਉਹਨਾਂ ਦੇ ਵਿੱਚ ਬਰਫ਼ਬਾਰੀ ਜਿਹੜੀ ਹੋ ਰਹੀ ਹੈ ਉਸ ਦੇ ਨਾਲ ਮੈਦਾਨੀ ਇਲਾਕੇ ਵੀ ਪ੍ਰਭਾਵਿਤ ਹੁੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇੱਕ ਦੂਸਰੇ ਦੇ ਨਾਲ ਕੜੀ ਦੇ ਰੂਪ ਦੇ ਵਿੱਚ ਜੁੜੀਆਂ ਹੋਈਆਂ ਨੇ। ਉੱਚੇ ਇਲਾਕਿਆਂ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਜਾਂ ਫਿਰ ਬਰਫ਼ਬਾਰੀ ਹੁੰਦੀ ਹੈ, ਉਹਦੇ ਨਾਲ ਪ੍ਰਭਾਵ ਜਿਹੜੇ ਨੇ ਮੈਦਾਨੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਜ਼ਰੂਰ ਮਿਲਦੇ ਨੇ। ਸੋ ਹੁਣ ਮੇਰੇ ਸਹਿਯੋਗੀ ਜਿਹੜੇ ਨੇ ਮਹਿੰਦਰਪਾਲ ਸਿੰਘ ਉੱਤਰਾਖੰਡ ਤੋਂ, ਉਹ ਜੁੜ ਚੁੱਕੇ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਫੋਨ ਕਾਲ ਦੇ ਉੱਪਰ ਨੇ। ਮਹਿੰਦਰਪਾਲ ਜੀ, ਕੀ ਕੁਝ ਜਾਣਕਾਰੀਆਂ ਨੇ ਬਰਫ਼ਬਾਰੀ ਦੇ, ਕੀ ਕੁਝ ਹਾਲ ਨੇ ਜਿਹੜੇ ਹੁਣ ਬਣੇ ਹੋਏ ਨੇ, ਉਸ ਦੇ ਬਾਰੇ ਕੀ ਕੁਝ ਜਾਣਕਾਰੀਆਂ ਨੇ ਮੌਕੇ ਦੀਆਂ?
ਬਰਫ਼ਬਾਰੀ ਜਿਹੜੇ ਪਹਾੜ ਦੇ ਜ਼ਿਲ੍ਹੇ ਨੇ ਉੱਥੇ ਬਰਫ਼ਬਾਰੀ ਜੰਮ ਕੇ ਹੋ ਰਹੀ ਹੈ। ਕਈ ਜਗ੍ਹਾ ਤੋਂ ਜਿਹੜੀ ਜਾਣਕਾਰੀ ਆ ਰਹੀ ਹੈ ਕਿ 3 ਫੁੱਟ ਤੱਕ ਬਰਫ਼ ਜੰਮੀ ਹੈ ਅਲੱਗ-ਅਲੱਗ ਜਗ੍ਹਾ ਤੇ। ਤੇ ਜਿਹੜੇ ਘੱਟ ਨਿਚਲੇ ਇਲਾਕੇ, ਜਿਹੜੇ ਅਲਮੋੜਾ ਜਾਂ ਨੈਨੀਤਾਲ ਹੈ, ਨੈਨੀਤਾਲ ਦੇ ਅੰਦਰ ਜਿਹੜੇ ਉੱਚੇ ਇਲਾਕੇ ਨੇ ਉੱਥੇ ਬਰਫ਼ਬਾਰੀ ਹੋਈ ਹੈ। ਤੇ ਜਿਹੜੇ ਪਲੇਨ ਏਰੀਆ ਨੇ ਇੱਥੇ ਮਤਲਬ 3 ਜਾਂ 4 ਦਿਨ ਹੋ ਗਏ ਨੇ ਇੱਥੇ ਧੁੱਪ ਦਾ ਨਾਂ ਨਹੀਂ ਹੈਗਾ, ਬਿਲਕੁਲ ਪੂਰੀ ਤਰ੍ਹਾਂ ਮੌਸਮ ਠੰਡਾ ਤੇ ਟੈਂਪਰੇਚਰ ਇੱਥੇ 16 ਤੋਂ 17 ਡਿਗਰੀ ਸੈਲਸੀਅਸ ਦਿਨ ਦਾ ਚੱਲ ਰਿਹਾ ਤੇ ਰਾਤ ਦਾ 5 ਤੋਂ 8 ਡਿਗਰੀ ਜਿਹੜਾ ਸੈਲਸੀਅਸ ਹੈ ਉਹ ਟੈਂਪਰੇਚਰ ਚੱਲ ਰਿਹਾ ਤੇ ਆਵਾਜਾਈ ਤੇ ਬੜੀ ਪਰੇਸ਼ਾਨੀ ਹੈ, ਵਿਜ਼ੂਅਲਿਟੀ ਬੜੀ ਘੱਟ ਗਈ ਹੈ।
ਕਿਸੇ ਤਰੀਕੇ ਦੇ ਨਾਲ ਕੋਈ Alert ਜਾਰੀ ਕੀਤਾ ਗਿਆ ਮੌਸਮ ਦੇ ਵੱਲੋਂ? ਕਿਉਂਕਿ 4 ਤਰੀਕ ਨੂੰ, 4 ਜਨਵਰੀ 2025 ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਤਾਂ ਦੱਸੀ ਗਈ ਹੈ, ਪਰ ਜੇਕਰ ਪੰਜਾਬ ਦਾ ਮੌਸਮ ਬਦਲਦਾ ਹੈ ਤਾਂ ਉੱਪਰਲੇ ਇਲਾਕਿਆਂ ਦੇ ਵਿੱਚ ਜਾਂ ਫਿਰ ਪਹਾੜੀ ਇਲਾਕਿਆਂ ਦੇ ਵਿੱਚ ਖਾਸ ਤੌਰ ਦੇ ਉੱਪਰ ਮੌਸਮ ਪਹਿਲਾਂ ਬਦਲਿਆ ਹੋਣਾ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਦੇ ਬਾਰੇ ਕੋਈ Alert ਜਾਰੀ ਕੀਤਾ ਗਿਆ?
Alert ਜਾਰੀ ਕੀਤਾ ਗਿਆ ਕਿ ਜਿਹੜੀ 3 ਤਰੀਕ ਤੋਂ ਬਾਅਦ ਮੌਸਮ ਫਿਰ ਖਰਾਬ ਹੋ ਸਕਦਾ। ਪਹਾੜ ਦੇ ਉੱਚੇ ਜਿਹੜੇ ਇਲਾਕੇ ਨੇ, ਉੱਥੇ ਬਰਸਾਤ ਦੇ ਨਾਲ ਬਰਫ਼ਬਾਰੀ ਹੋਰ ਜ਼ਿਆਦਾ ਹੋ ਸਕਦੀ ਹੈ। ਤੇ ਜਿਹੜੇ ਥੱਲੇ ਵਾਲੇ ਇਲਾਕੇ ਨੇ, ਉੱਥੇ ਕਿਉਂਕਿ ਬਰਫ਼ ਤੇ ਨਹੀਂ ਤੇ ਲੇਕਿਨ ਜਿਹੜਾ ਇੱਥੇ ਦਾ ਏਰੀਆ ਹੈ, ਜਿਹੜੇ ਦੋ ਜ਼ਿਲ੍ਹੇ ਨੇ ਹਰਿਦੁਆਰ ਤੇ ਊਧਮ ਸਿੰਘ ਨਗਰ ਖਾਸ ਕਰੀਏ ਤਾਂ ਇੱਥੇ ਬਰਸਾਤ ਦੀ ਬਹੁਤ ਜ਼ਿਆਦਾ ਸੰਭਾਵਨਾ ਹੈਗੀ ਹੈ। ਤੇ ਬਰਸਾਤ ਹੋਣ ਕਰਕੇ ਜਿਹੜੇ ਕਿਸਾਨਾਂ ਨੂੰ ਕਈ ਫਸਲਾਂ ਐਸੀਆਂ ਹੁੰਦੀਆਂ, ਪਹਾੜ ਦੀ ਅੱਡ ਹੁੰਦੀਆਂ ਤੇ ਪਲੇਨ ਦੇ ਅੱਡ ਨੇ। ਪਹਾੜ ਦੇ ਜਿਹੜੇ ਕਿਸਾਨ ਇਹਨਾਂ ਨੂੰ ਨੁਕਸਾਨ ਦੀ ਸੰਭਾਵਨਾ ਤੇ ਜਿਹੜੇ ਦੋ ਜ਼ਿਲ੍ਹੇ ਇੱਥੇ ਨੇ, ਗੰਨੇ ਹੋਏ ਜਾਂ ਦੂਜੀ ਫਸਲਾਂ ਨੇ, ਇਹਨਾਂ ਨੂੰ ਕਣਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਕਿਸਾਨਾਂ ਨੂੰ ਵੀ ਫਾਇਦਾ ਮਿਲ ਸਕਦਾ ਇਹਦਾ।
ਜੀ ਮਹਿੰਦਰਪਾਲ ਜੀ, ਲਾਸਟ ਸਵਾਲ ਦੇ ਨਾਲ ਮੈਂ ਸਮਾਪਤੀ ਕਰੂੰਗਾ। ਜੇ ਇਸ ਤਰੀਕੇ ਦੇ ਨਾਲ ਸੈਲਾਨੀ ਜਿਹੜੇ ਨੇ ਉਹ ਰੁੱਖ ਅਖਤਿਆਰ ਕਰਦੇ ਹੁੰਦੇ ਨੇ ਪਹਾੜਾਂ ਦੇ ਉੱਪਰ ਜਦੋਂ ਬਰਫ਼ਬਾਰੀ ਹੁੰਦੀ ਹੈ, ਭਾਵੇਂ ਸ਼ਿਮਲਾ ਹੋਵੇ, ਹਿਮਾਚਲ ਦਾ ਕੋਈ ਇਲਾਕਾ ਹੋਵੇ ਜਾਂ ਉੱਤਰਾਖੰਡ ਦਾ ਕੋਈ ਇਲਾਕਾ ਹੋਵੇ, ਲੋਕ ਜਾਣਾ ਪਸੰਦ ਕਰਦੇ ਨੇ। ਸੈਲਾਨੀਆਂ ਦੀ ਗਿਣਤੀ ਵਧੀ ਹੈ, ਘਟੀ ਹੈ, ਜਾਂ ਫਿਰ ਉੱਥੇ ਕਿਸੇ ਤਰੀਕੇ ਦੀ ਮੁਸ਼ਕਲ ਕੋਈ ਸੈਲਾਨੀਆਂ ਨੂੰ ਤਾਂ ਨਹੀਂ ਆ ਰਹੀ?
ਸੈਲਾਨੀਆਂ ਨੂੰ ਮੁਸ਼ਕਲ ਇਸ ਕਰਕੇ ਆਉਂਦੀ ਹੈ ਕਿ ਜਿਹੜੀ ਉੱਪਰ ਦੇ ਪਹਾੜ ਦੇ ਜ਼ਿਲ੍ਹੇ ਨੇ, ਉੱਥੇ ਹੋਟਲ ਬੁਕਿੰਗ ਨਾ ਹੋਣ ਕਰਕੇ ਰਹਿਣ ਦੀ ਬੜੀ ਵਿਵਸਥਾ ਪਹਿਲਾਂ ਕਰਕੇ ਚੱਲਣੀ ਪੈਂਦੀ ਹੈ। ਉਹ ਨਾ ਹੋਣ ਕਰਕੇ ਜਿਹੜੇ ਸੈਲਾਨੀ ਨੇ ਉਹ ਜਿਹੜੇ ਦੋ ਜ਼ਿਲ੍ਹਿਆਂ ਦੇ ਟੂਰਿਸਟ ਪਲੇਸ ਨੇ, ਨਾਨਕਮਤਾ ਸਾਹਿਬ ਗੁਰਦੁਆਰਾ ਕਰੀਏ, ਡੈਮ ਕਰੀਏ ਜਾਂ ਗੁੱਲਰਬੋਲ ਡੈਮ ਜਾਂ ਤੁਮੜੀਆ ਡੈਮ ਜਿਹੜੀ ਊਧਮ ਸਿੰਘ ਨਗਰ ਜ਼ਿਲ੍ਹੇ ਦੀ ਪੈਂਦੀ ਹੈ, ਇੱਧਰ ਘੱਟੋ ਘੱਟ ਜਿਹੜੀ ਸਾਡੇ ਸ਼ਹਿਰ ਤੋਂ 15 ਕੁ ਕਿਲੋਮੀਟਰ ਦੂਰ ਅਗਰ ਗੁੱਲਰਬੋਲ ਡੈਮ ਦੀ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ 60 ਤੋਂ 70 ਹਜ਼ਾਰ ਬੰਦਾ ਕੱਲ੍ਹ ਇੱਥੇ 31st ਮਨਾ ਰਿਹਾ ਸੀ ਆਪਦੀ ਆਪਦੀ ਗੱਡੀਆਂ 'ਚ ਜਾਂ ਲੋਕਲ ਜਿਹੜੇ ਹੋਟਲ ਨੇ ਇੱਥੇ ਕਿਉਂਕਿ ਇਹਨਾਂ ਜਗ੍ਹਾ ਤੇ ਰਾਤ ਰੁਕਣ ਦੀ ਵਿਵਸਥਾ ਨਹੀਂ ਹੁੰਦੀ ਤੇ ਲੋਕ ਆਪਦੀ ਗੱਡੀਆਂ 'ਚ ਆ ਕੇ ਖਾ ਪੀ ਕੇ ਪਿਕਨਿਕ ਮਨਾ ਕੇ ਜਾਂ ਘੁੰਮ ਫਿਰ ਕੇ ਵਾਪਸ ਗਏ।
ਜੀ, ਜੀ, ਬਹੁਤ ਬਹੁਤ ਮਿਹਰਬਾਨੀ। ਸੋ ਜਿਸ ਤਰੀਕੇ ਦੇ ਨਾਲ ਇਹ ਜਾਣਕਾਰੀਆਂ ਮਿਲ ਰਹੀਆਂ ਨੇ, ਉਹ ਭਾਵੇਂ ਪਹਾੜੀ ਇਲਾਕੇ ਹੋਣ, ਉੱਤਰਾਖੰਡ ਹੋਵੇ, ਹਿਮਾਚਲ ਪ੍ਰਦੇਸ਼ ਹੋਵੇ, ਸੰਘਣੀ ਬਰਫ਼ਬਾਰੀ ਦੇ ਨਾਲ ਜਿਸ ਤਰੀਕੇ ਦੇ ਨਾਲ 3-3 ਫੁੱਟ ਬਰਫ਼ ਦੀ ਜਿਹੜੀ ਪਰਤ ਹੈ ਉੱਥੇ ਬਣੀ ਪਈ ਹੈ, ਜਿਹੜਾ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਨਾਲ ਜਾਣਕਾਰੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਭਾਵੇਂ ਡੱਲ ਝੀਲ ਹੋਵੇ, ਉਹ ਵੀ ਜੰਮੀ ਪਈ ਹੈ, ਜਾਂ ਫਿਰ ਜੰਮੂ ਕਸ਼ਮੀਰ ਦੇ ਵਿੱਚ ਇੱਧਰਲੇ ਇਲਾਕਿਆਂ ਦੇ ਵਿੱਚ ਜਾਂ ਫਿਰ ਉੱਪਰੀ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਜੇਕਰ ਝਾਤ ਮਾਰੀਏ ਤਾਂ ਸਾਰੇ ਇਲਾਕੇ ਜਿਹੜੇ ਨੇ ਬਰਫ਼ ਦੇ ਨਾਲ ਚਿੱਟੀ ਚਾਦਰ ਦੇ ਨਾਲ ਲਪੇਟੇ ਦਿਖਾਈ ਦੇ ਰਹੇ ਨੇ। ਸੋ ਇਹਨਾਂ ਇਲਾਕਿਆਂ ਦੇ ਵਿੱਚ ਗਏ ਹੋਏ ਲੋਕਾਂ ਨੂੰ ਮੁਸ਼ਕਲਾਂ ਜਿੱਥੇ ਆ ਰਹੀਆਂ ਨੇ, ਉੱਥੇ ਹੀ ਇੱਥੋਂ ਜਾਣ ਵਾਲੇ ਲੋਕ ਵੀ ਜੇਕਰ ਸੋਚ ਵਿਚਾਰ ਕਰਕੇ ਉਧਰਲੇ ਪਾਸੇ ਨੂੰ ਕੂਚ ਕਰਨ ਤਾਂ ਬਿਹਤਰ ਹੈ। ਨਾਲ ਦੀ ਨਾਲ ਤੁਹਾਨੂੰ ਇਹ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਸਾਰੀ ਚੱਲ ਰਹੀ ਖਬਰ ਦੇ ਵਿੱਚ ਤੁਸੀਂ ਵੀ ਆਪਣਾ ਪ੍ਰਤੀਕਰਮ ਜਿਹੜਾ ਉਹ ਸਾਂਝਾ ਕਰ ਸਕਦੇ ਹੋ ਕਿ ਕਿਸ ਇਲਾਕੇ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ ਤੇ ਮੌਸਮ ਦੇ ਉੱਥੇ ਕੀ ਕੁਝ ਹਾਲ ਨੇ, ਇਹ ਵੀ ਤੁਸੀਂ ਕਮੈਂਟ ਦੇ ਵਿੱਚ ਦੱਸੋ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਪਹੁੰਚ ਸਕਣ। ਸੋ ਮੌਸਮ ਦੀ ਜੇਕਰ ਗੱਲ ਕਰੀਏ, ਦੁਬਾਰਾ ਪੰਜਾਬ ਦੇ ਉੱਪਰ ਤੁਹਾਡੀ ਇੱਕ ਵਾਰ ਝਾਤ ਕੇਂਦਰਿਤ ਕਰਵਾ ਦਿੰਦੇ ਹਾਂ। ਦੁਬਾਰਾ ਮੈਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਸੈਟਲਾਈਟ ਤਸਵੀਰਾਂ ਜਿਹੜੀਆਂ ਨੇ ਉਹ ਕੀ ਬਿਆਨ ਕਰਦੀਆਂ ਨੇ, ਕਿ ਇਸ ਤਰੀਕੇ ਦੇ ਨਾਲ ਇਹ ਸੈਟਲਾਈਟ ਤਸਵੀਰਾਂ ਦੇ ਵਿੱਚ ਇਹ ਜਿਹੜੀਆਂ ਧੁੰਦਨੁਮਾ ਸਥਿਤੀਆਂ ਬਣੀਆਂ ਹੋਈਆਂ ਨੇ, ਜਾਂ ਫਿਰ 4 ਜਨਵਰੀ 2025 ਨੂੰ ਜਿਸ ਤਰੀਕੇ ਦੇ ਨਾਲ ਬਾਰਿਸ਼ ਹੋਣ ਦੀ ਸੰਭਾਵਨਾ, ਕਿਉਂਕਿ ਹਲਕੀ ਕਣੀ ਦੀ, ਛੋਟੀ ਕਣੀ ਦੀ ਬਾਰਿਸ਼ ਹੋਣ ਦੀ ਸੰਭਾਵਨਾ ਜ਼ਰੂਰ ਦੱਸੀ ਗਈ ਹੈ, ਪਰ ਮਾਝਾ, ਮਾਲਵਾ, ਦੁਆਬਾ ਇਹ ਤਿੰਨੇ ਬੈਲਟਾਂ ਜਿਹੜੀਆਂ ਨੇ ਇਹਨਾਂ ਦੇ 14 ਜ਼ਿਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ Alert ਜਿਹੜਾ ਉਹ ਜਾਰੀ ਕੀਤਾ ਗਿਆ, ਔਰੇਂਜ Alert ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸ਼ੀਤ ਲਹਿਰ ਦੀ ਗੱਲ ਆਖੀ ਗਈ ਹੈ ਜਾਂ ਫਿਰ ਗੱਲ ਕਰ ਲਈਏ ਕਿ 4 ਤਰੀਕ ਨੂੰ ਵੈਸਟਰਨ ਡਿਸਟਰਬੈਂਸ ਸਿਸਟਮ ਜਿਹੜਾ ਐਕਟਿਵ ਹੋਣਾ, ਉਹਦੀ ਗੱਲ ਆਖੀ ਗਈ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਬਠਿੰਡਾ ਖਾਸ ਤੌਰ ਦੇ ਉੱਪਰ ਖਿੱਚ ਦਾ ਕੇਂਦਰ ਰਿਹਾ, ਕਿਉਂਕਿ ਬਠਿੰਡਾ ਦੇ ਵਿੱਚ ਜਿਹੜਾ 5 ਡਿਗਰੀ ਘੱਟ ਤੋਂ ਘੱਟ ਤਾਪਮਾਨ ਜਿਹੜਾ ਨੋਟ ਕੀਤਾ ਗਿਆ ਤੇ ਵੱਧ ਤੋਂ ਵੱਧ ਤਾਪਮਾਨ ਜਿਹੜਾ ਉਹ 12 ਡਿਗਰੀ ਸੈਲਸੀਅਸ ਨੋਟ ਕੀਤਾ ਗਿਆ। ਸੋ ਸੂਰਜ ਦੇਵਤਾ ਜਿਹੜੇ ਨੇ ਉਹ ਸਾਨੂੰ ਦਿਖਾਈ ਨਹੀਂ ਦੇ ਰਹੇ, ਧੁੰਦ ਜਿਹੜੀ ਹੈ ਉਹ ਲਗਾਤਾਰ ਵਧਦੀ ਦਿਖਾਈ ਦੇ ਰਹੀ ਹੈ। 4 ਤਰੀਕ ਤੱਕ ਆ ਜਿਹੜਾ Alert ਜਾਰੀ ਕੀਤਾ ਗਿਆ ਤੇ ਉਸ ਤੋਂ ਬਾਅਦ 14 ਦਿਨਾਂ ਦੇ ਲਈ ਕੋਲਡ ਵੇਵ ਜਿਹੜੀ ਹੈ ਉਹ ਵੀ ਜਿਹੜੀ ਆਪਣੇ ਬੁਲੇਟਿਨ ਦੇ ਵਿੱਚ ਜਾਣਕਾਰੀ ਜਿਹੜੀ IMD ਦੇ ਵੱਲੋਂ ਦਿੱਤੀ ਗਈ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ੰਕਾ ਤੇ ਸ਼ੱਕ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੋਣ ਵਾਲੀ ਬਾਰਿਸ਼ ਹੈ ਉਸ ਦੇ ਗੰਭੀਰ ਨਤੀਜੇ ਜਿਹੜੇ ਨੇ ਉਹ ਵੇਖਣ ਨੂੰ ਮਿਲ ਸਕਦੇ ਨੇ। ਪਿਛਲੇ ਦਿਨਾਂ ਦੇ ਵਿੱਚ ਹੋਈ ਬਾਰਿਸ਼ ਨੂੰ ਲੈ ਕੇ ਗੱਲ ਕਰੀਏ ਤਾਂ ਪੰਜਾਬ ਦੇ ਆਲ-ਦੁਆਲੇ ਇਲਾਕੇ ਜਿਹੜੇ ਨੇ ਉਹ ਭਾਵੇਂ ਰਾਜਸਥਾਨ ਹੋਵੇ, ਹਿਮਾਚਲ ਪ੍ਰਦੇਸ਼ ਹੋਵੇ ਜਾਂ ਫਿਰ ਹਰਿਆਣੇ ਵਾਲੇ ਪਾਸੇ ਹੋਣ, ਇੱਧਰਲੇ ਪਾਸਿਆਂ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਲਗਾਤਾਰ 1 ਤੋਂ 1.5 ਦਿਨ ਹੁੰਦੀ ਰਹੀ ਤੇ ਇਸ ਲਗਾਤਾਰ ਹੁੰਦੀ ਬਾਰਿਸ਼ ਦੇ ਨਾਲ, ਡਰਿਜ਼ਲਿੰਗ ਦੇ ਨਾਲ ਆਮ ਲੋਕ ਜਿੱਥੇ ਪ੍ਰਭਾਵਿਤ ਹੋਏ, ਉੱਥੇ ਹੀ ਠੰਡ ਦੇ ਮਿਆਰ ਦੇ ਵਿੱਚ ਵੀ ਲਗਾਤਾਰ ਜਿਹੜਾ ਉਹ ਵਾਧਾ ਹੁੰਦਾ ਦਿਖਾਈ ਦਿੱਤਾ। ਪੰਜਾਬ ਦੇ ਮੋਹਾਲੀ ਇਲਾਕੇ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਇਸ ਵਕਤ ਤਾਪਮਾਨ ਜਿਹੜਾ ਉਹ ਲਗਾਤਾਰ ਮਨਫੀ ਵਾਲੇ ਪਾਸੇ ਨੂੰ ਡਿੱਗਦਾ ਦਿਖਾਈ ਦੇ ਰਿਹਾ ਹੈ। ਲਗਾਤਾਰ ਠੰਡ ਦਾ ਮਿਆਰ ਜਿਹੜਾ ਇੱਥੇ ਵੀ ਵਾਧਾ ਦਿਖਾਈ ਦੇ ਰਿਹਾ ਤੇ ਇਸੇ ਤਰੀਕੇ ਦੇ ਨਾਲ ਜੇਕਰ ਸਰਹੱਦੀ ਇਲਾਕੇ ਮਾਝੇ ਦੀ ਗੱਲ ਕਰੀਏ, ਤਰਨਤਾਰਨ ਹੋ ਜੇ, ਡੇਰਾ ਬਾਬਾ ਨਾਨਕ ਹੋ ਜੇ, ਗੁਰਦਾਸਪੁਰ ਹੋ ਜੇ, ਪਠਾਨਕੋਟ ਦੇ ਕੁਝ ਇਲਾਕੇ ਹੋ ਜਾਣ, ਜਿਹੜੇ ਖਾਸ ਤੌਰ ਦੇ ਉੱਪਰ ਪਹਾੜੀ ਇਲਾਕਿਆਂ ਦੇ ਨਾਲ ਜੁੜੇ ਹੋਏ ਨੇ ਜਾਂ ਫਿਰ ਉੱਥੇ ਨੇੜੇ ਨੇ, ਤੇ ਉਹਨਾਂ ਇਲਾਕਿਆਂ ਦੇ ਵਿੱਚ ਸੀਤ ਲਹਿਰ ਜਿਹੜੀ ਹੈ ਉਹ ਵੱਧ ਹੈ। ਇਸੇ ਤਰੀਕੇ ਤਰਨਤਾਰਨ, ਪੱਟੀ ਤੇ ਡੇਰਾ ਬਾਬਾ ਨਾਨਕ ਦੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇਹਨਾਂ ਇਲਾਕਿਆਂ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਉਹ ਵੇਖਣ ਨੂੰ ਮਿਲੇਗੀ। ਜਿਹੜੇ ਸੂਰਜ ਦੇਵਤਾ ਨੇ ਉਹ ਇੱਥੇ ਵੀ ਦਿਖਾਈ ਨਹੀਂ ਦੇਣਗੇ। ਮਾਝੇ ਦੇ ਨਾਲ ਜੇਕਰ ਮਾਲਵੇ ਦੀ ਗੱਲ ਕਰੀਏ ਤਾਂ ਬਠਿੰਡਾ ਸਭ ਤੋਂ ਵੱਧ ਠੰਡਾ ਸ਼ਹਿਰ ਜਿਹੜਾ ਹੁਣ ਤੱਕ ਮਾਪਿਆ ਗਿਆ ਹੈ ਤੇ ਬੱਲੋਵਾਲ ਇਲਾਕਾ ਜਿਹੜਾ ਉਹ ਵੀ ਮਾਪਿਆ ਗਿਆ ਕਿ ਸਭ ਤੋਂ ਠੰਡਾ ਉਹ ਇਲਾਕਾ ਹੈ ਪੰਜਾਬ ਦਾ। ਤੇ ਨਾਲ ਮਾਲਵੇ ਦੇ ਲੁਧਿਆਣੇ ਦੀ ਗੱਲ ਕਰ ਲਈਏ, ਭਾਵੇਂ ਪਟਿਆਲੇ ਦੀ ਗੱਲ ਕਰ ਲਈਏ, ਇਹ ਸਾਰੇ ਇਲਾਕੇ ਜਿਹੜੇ ਨੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਇਸ ਪੈਂਦੀ ਕੜਾਕੇ ਦੀ ਠੰਡ ਦੇ ਨਾਲ ਪ੍ਰਭਾਵਿਤ ਹੋਏ ਨੇ। ਸੋ ਇਹ ਸਾਰੀ ਚੀਜ਼ ਜਿਹੜੀ ਹੈ ਇਸ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ। ਇਸ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ ਤੇ ਨਾਲੋਂ ਨਾਲ ਆਪਣੇ ਇਲਾਕੇ ਦਾ ਮੌਸਮ ਦਾ ਹਾਲ ਜਿਹੜਾ ਉਹ ਵੀ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਬਿਲਕੁਲ ਨਾ ਭੁੱਲਣਾ। ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਲੈ ਕੇ ਹਰ ਰੋਜ਼ ਦੀ ਤਰ੍ਹਾਂ।